मैं समुची कांग्रेस पार्टी पंजाब ਸਾਰੇ ਹੀ ਹੜ੍ਹ ਪ੍ਰਭਾਵਿਤ ਏਰੀਆ ਜਿੰਨੇ ਪੰਜਾਬ ਦੇ ਭਾਵੇਂ ਉਹ ਰਾਵੀ ਦਰਿਆ ਤੇ ਹੁਣ ਭਾਵੇਂ ਬਿਆਸ ਤੇ ਹੁਣ ਭਾਵੇਂ ਸਤਲੁਜ ਦੇ ਹੁਣ ਸਾਡੀ ਸਾਨਬੂਤੀ ਸਾਰੇ ਆਪਣੇ ਕਿਸਾਨਾਂ ਤੇ ਖੇਤ ਮਜ਼ਦੂਰਾਂ ਨਾਲ ਬਹੁਤ ਵੱਡਾ ਨੁਕਸਾਨ ਹੈ ਹਰ ਸਾਲ ਨੁਕਸਾਨ ਹੁੰਦਾ ਮੇਰੀ ਇੰਨੀ ਬੇਨਤੀ ਹੈ ਪਹਿਲੇ ਤੇ ਮਾਨ ਸਾਹਿਬ ਨੂੰ ਚੀਫ ਮਿੰਸਟਰ ਸਾਹਿਬ ਨੂੰ ਕਿ ਹੁਣ ਵਤਨ ਪਰਤਾਓ ਤੁਸੀਂ ਤਾਮਿਲਨਾਡੂ ਫਿਰਦੇ ਹੋ ਚੰਗਾ ਨਹੀਂ ਲੱਗਦਾ ਪੰਜਾਬ ਡੁੱਬਦਿਆਂ ਨੂੰ ਕਈ ਹਫ਼ਤੇ ਹੋ ਗਏ ਨੇ ਕਿਰਪਾ ਕਰੋ ਛੁੱਟੀ ਆਪਣੀ ਜਿਹੜੀ ਕੈਂਸਲ ਕਰੋ ਜਿਹੜੀ ਫਰਲੋ ਤੇ ਗਏ ਹੋ ਤੇ ਵਾਪਸ ਆਓ ਤੇ ਆਪਣੀ ਜ਼ਿੰਮੇਵਾਰੀ ਸਮਾਲੋ ਨੰਬਰ 1 ਮંત્રીਆਂ ਦੇ ਘੱਲਿਆਂ ਇਥੇ ਖੇਡ ਕੋਈ ਨਹੀਂ ਬੰਨੀ ਸਾਨੂੰ ਵੀ ਪਤਾ ਤੁਹਾਡੀ ਸਰਕਾਰ ਦੇ ਵਿੱਚ ਮੰਤਰੀ ਤੇ ਨੇਰੇ ਸੰਤਰੀ ਕੋਈ ਇਹਨਾਂ ਦੀ ਸੁਣਵਾਈ ਹੈ ਨਹੀਂ ਤੁਸੀਂ ਨਿਰਾ ਕਿਉਂਕਿ ਪਤਾ ਲੱਗਾ ਲੀਡਰ ਆਫ ਦੀ ਆਪੋਜੀਸ਼ਨ ਵਿਰੋਧੀ ਧਿਰ ਦਾ ਲੀਡਰ ਆਣਾ ਤੇ ਦੋਕ ਆਪਣੇ ਮੰਤਰੀ ਉਰਵ ਸੰਤਰੀ ਇੱਥੇ ਕਲਾ ਦਿੱਤੇ ਨੇ ਕਿ ਅੱਖਾਂ ਜਾ ਕੇ ਪੂੰ ਜਾਓ ਇਹਨਾਂ ਨੂੰ ਆਸਮੀਦ ਲੋਕਾਂ ਨੂੰ ਹੋ ਜੇ ਸਾਡੇ ਨਾਲ ਹੁਣੇ ਹੀ ਭਾਰਤੀ ਕਿਸਾਨੀਓਂ ਨੇਂਦੇ ਸਾਡੇ ਵੀ ਸੰਘਰਸ਼ ਸੰਘਰਸ਼ ਕਮੇਟੀ ਜਿਹੜੀ ਇਹਨਾਂ ਦੀ ਹੈ ਮਾਂਡੇ ਸਾਹਿਬ ਸਰਵਨ ਸਿੰਘ ਬਾਉਪੁਰ ਬਾਉਪੁਰ ਸਾਹਿਬ ਸਰਵਨ ਸਿੰਘ ਜੀ ਨੇ ਆਪਣੀ ਗੱਲ ਰੱਖੀ ਅਸੀਂ ਵੀ ਸਮੁੱਚੀ ਕਾਂਗਰਸ ਵੱਲੋਂ ਮੰਗ ਕਰਨੇ ਆ ਕਿ ਜਿੱਥੇ 100% ਦੀ ਫਸਲ ਦਾ ਖਰਾਬਾ ਹੋਣਾ ਐਂਡ ਮੈਂ ਉਹ ਚੀਜ਼ ਦਰਸਾਣਾ ਚਾਹਨਾ ਜਿਹੜੀ ਕਿਸੇ ਟਾਈਮ ਸੀਐਮ ਸਾਹਿਬ ਦੇ ਨੈਸ਼ਨਲ ਕਨਵੀਨਰ ਕੇਜਰੀਵਾਲ ਸਾਹਿਬ ਨੇ ਗੱਲ ਕਹੀ ਸੀ ਤੇ ਮੰਗ ਕੀਤੀ ਸੀ ਤੇ ਗੱਲ ਕਹੀ ਸੀ ਕਿ ਦਿੱਲੀ ਵਿੱਚ ਜਦੋਂ ਖਰਾਬਾ ਹੋਇਆ ਸੀ 50000 ਰੁਪਏ ਦਿੱਤਾ ਪਿਛਲੀਆਂ ਸਰਕਾਰਾਂ 17000 ਰੁਪਏ ਦਿੰਦੀਆਂ ਰਹੀਆਂ ਇਹਨਾਂ ਨੇ ਗੱਲ ਕਹੀ ਸੀ ਕਿ ਅਸੀਂ ਆਪ 50 ਦਿਆ ਕਰਾਂਗੇ ਦੂਜੀ ਮੈਂ ਥੋੜੀ ਜੀ ਬਾਦ ਸਾਹਿਬ ਨੂੰ ਫੇਰ ਚੇਤੇ ਕਰਾਣਾ ਚਾਹਨਾ ਕਈ ਵਾਰ ਮੁੱਖ ਮੰਤਰੀ ਬਣਿਆ ਬੰਦੇ ਦਾ ਥੋੜਾ ਜਿਹਾ ਜਿਹੜਾ ਯਾਦ ਸ਼ਕਤੀ ਹੁੰਦੀ ਘਟ ਜਾਂਦੀ ਏ ਇਹਨਾਂ ਨੇ ਕਿਹਾ ਸੀ ਕਿ ਜਿੱਥੇ ਨੁਕਸਾਨ ਹੋਏਗਾ ਗਰਦੌਰੀਆਂ ਬਾਅਦ ਛੋਣਗੀਆਂ ਅਸੀਂ ਪਹਿਲੇ ਪੈਸੇ ਖਲਾਪ ਗਰਦੌਰੀਆਂ ਬਾਅਦ ਚੁੰਦੀਆਂ ਰਹਿਣਗੇ ਚਲੋ ਅਸੀਂ ਇਹ ਵੀ ਗੱਲ ਕਹਿਨੇ ਆ ਕਿ ਮਾਨ ਸਾਹਿਬ ਸਾਰੇ ਨਾਂ ਸਹੀ 50000 ਜਾਂ 52 ਦਾ ਜਿਹੜਾ ਟੋਟਲ ਖਰਾਬ ਹੈ ਉਹਦੇ ਅੱਧੇ ਪੈਸੇ ਪਹਿਲੇ ਖਲਾ ਦੋ ਅੱਧੇ ਗਰਦੌਰੀਆਂ ਤੋਂ ਬਾਅਦ ਕਰਾ ਦੁਜੀ ਸਾਡੀ ਬੇਨਤੀ ਪੰਜਾਬ ਸਰਕਾਰ ਨੂੰ ਕਿ ਜਿਹਦੇ ਨਾਮ ਹੀ ਗਰਦੌਰੀ ਕਿਉਂਕਿ ਇਹ ਸਾਰਾ ਦਰਿਆ ਦਾ ਏਰੀਆ ਹੈ ਮੇਰੇ ਏਰੀਆ ਦੇ ਵਿੱਚ ਵੀ ਦਰਿਆ ਸੇਮ ਹੀ ਵਗਦਾ ਹੈ ਜੀ ਅਸੀਂ ਬਿਆਸ ਤੇ ਕੰਡੇ ਤੇ ਬੈਠੇ ਆਂ ਕੱਲ ਮੈਂ ਆਪਣਾ ਉਸ ਏਰੀਏ ਜਾਣਾ ਫਿਰ ਤਰਨਤਾਰਨ ਜਾਣਾ ਫਿਰ ਫਾਜ਼ਿਲਕਾ ਫਿਰੋਜ਼ਪੁਰ ਤੇ ਫਿਰ ਕਗਰ ਤੇ ਵੀ ਪਹੁੰਚਣਾ ਪਟਿਆਲਾ ਸੰਗਰੂਰ ਵਾਲੀ ਬੈਲਟ ਸਾਰੇ ਕਿਸਾਨਾਂ ਦੀ ਇੱਕੋ ਡਿਮਾਂਡ ਹੈ ਕਿ ਭਾਵੇਂ ਖੇਤ ਮਜ਼ਦੂਰ ਹੈ ਭਾਵੇਂ ਕਿਸੇ ਨੇ ਠੇਕੇ ਤੇ ਪੈੜੀ ਲਈ ਹੈ ਜਿਹਦੇ ਨਾਂ ਤੇ ਗਰਦੌਵਰੀ ਹੈ ਉਹ ਤੁਸੀਂ ਗਰਦੌਰੀ ਵਾਲੇ ਨੂੰ 50 55000 ਰੁਪਇਆ ਦਿਓ ਕਿਉਂਕਿ ਇਹਦੇ ਵਿੱਚ 60 40 ਦੀ ਰੇਸ਼ੋ ਵਿੱਚ ਪੈਸੇ ਮਿਲਣ 60% ਸੈਂਟਰ ਪਾਏਗੀ ਤੇ 40 ਸੂਬਾ ਪਾਏਗਾ ਤੇ ਬਟ ਮਾਨ ਸਾਹਿਬ ਨੂੰ ਮੈਂ ਬੇਨਤੀ ਕਰੂੰਗਾ ਕਿਰਪਾ ਕਰਕੇ ਕਿਸੇ ਕੋ ਮੰਗੋਗੇ ਤੇ ਕੋਈ ਪੈਸੇ ਦੇਗਾ ਤੁਸੀਂ ਹੁਣ ਸੈਂਟਰ ਦੀ ਸਰਕਾਰ ਕੋ ਆਪਣਾ ਹੱਕ ਮੰਗੋ 60% ਦਾ ਹੱਕ ਮੰਗੋ ਤੇ 40 ਆਪ ਪਾਓ ਤੁਸੀਂ ਤੇ ਆਪ ਮਾਨ ਸਾਹਿਬ ਬਹੁਤ ਦਫਾ ਇਹ ਗੱਲ ਕਹੀ ਹੈ ਜੋ ਪਿਛਲੀਆਂ ਸਰਕਾਰਾਂ ਦੇ ਫਾਈਨੈਂਸ ਮਿਨਿਸਟਰ ਕਹਿੰਦੇ ਸੀ ਕਿ ਸਾਡੇ ਕੋ ਖਜ਼ਾਨੇ 'ਚ ਪੈਸੇ ਨਹੀਂ ਤੁਸੀਂ ਕਹਿੰਦੇ ਉਹ ਖਜ਼ਾਨਾ ਥੋੜਾ ਹੁੰਦਾ ਉਹ ਤੇ ਪੀਪਾ ਹੁੰਦਾ ਜਿਹਦੇ ਵਿੱਚ ਕੁਝ ਵੀ ਨਾ ਹੋਏ ਉਹਨੂੰ ਤੇ ਪੀਪਾ ਕਿਹਾ ਜਾਂਦਾ ਪੈਸੇ ਦੀ ਕਮੀ ਤੇ ਕਦੀ ਹੋਈ ਨਹੀਂ ਮੈਂ ਤੁਹਾਨੂੰ ਦਰਾਣਾ ਚਾਹਦਾ ਮਾਨ ਸਾਹਿਬ ਤੁਸੀਂ ਤੇ ਪਿਛੇ ਇਹ ਵੀ ਗੱਲ ਕਹੀ ਕਿ ਬੱਕਰੀਆਂ ਕੁੱਕੜੀਆਂ ਮੱਝਾਂ ਗਾਵਾਂ ਸਾਰਿਆਂ ਤੇ ਮੈਂ ਪੈਸੇ ਦਊ ਜੇ ਨੁਕਸਾਨ ਹੋ ਗਿਆ ਇੱਥੇ ਤੇ ਡੰਗਰ ਵਿਚਾਰੇ ਕਈ ਕਿਹ ਦਿਨਾਂ ਤੇ ਪੱਠਿਆਂ ਤੋਂ ਬਿਨਾ ਬੈਠੇ ਨੇ ਭੁੱਖੇ ਬੈਠੇ ਨੇ ਉਹਨਾਂ ਨੂੰ ਫੌਡਰ ਦੀ ਲੋੜ ਏ ਪੱਠਿਆਂ ਦੀ ਲੋੜ ਏ ਖਲ ਦੀ ਲੋੜ ਏ ਮਦਦ ਦੀ ਲੋੜ ਏ ਦਵਾਈਆਂ ਦੀ ਲੋੜ ਏ ਕਿਸਾਨਾਂ ਨੂੰ ਸਾਡੇ ਡੰਗਰਾਂ ਨੂੰ ਤਾਂ ਅੰਗਿਆ ਦੀ ਲੋੜ ਏ ਦੱਸੋ ਰਿਲੀਫ ਕੈਂਪ ਕਦੋਂ ਆਏਗਾ ਇਥੇ ਦਾਸਾ ਜਾਇਆ ਤੇ ਦੋ ਤੁਸੀਂ ਮੰਤਰੀ ਮੇਰੇ ਤੋਂ ਅੱਧਾ ਘੰਟਾ ਪਹਿਲੇ ਖਲਾਤ ਤੇ ਨੇ ਇਹ ਦੱਸੋ ਇਹਨਾਂ ਨੂੰ ਮੈਡੀਕਲ ਕੈਂਪ ਬੰਦਿਆਂ ਵਾਸਤੇ ਔਰਤਾਂ ਵਾਸਤੇ ਬੱਚਿਆਂ ਵਾਸਤੇ ਡੰਗਰਾਂ ਵਾਸਤੇ ਕਦੋਂ ਲੱਗੇਗਾ ਕੀ ਦਵਾਈਆਂ ਫ੍ਰੀ ਚ ਹੋਣਗੀਆਂ ਕਿਰਪਾ ਕਰਕੇ ਅਸੀਂ ਤੁਹਾਨੂੰ ਗੁਜ਼ਾਰਿਸ਼ ਕਰ ਰਹੇ ਹੱਥ ਜੋੜਨੇ ਆ ਤਾਮਨ ਲਾਡੂ ਤੋ ਆਜੋ ਬਾਹਰ ਆਜੋ ਹੁਣ ਇਥੇ ਲੋਕ ਤੁਹਾਨੂੰ ਉਡੀਕ ਰਹੇ ਆ ਸultanpur Lodhi ਵੀ ਡੀਕਦੇ ਨੇ Gurdaspur ਵੀ ਡੀਕ ਰਹੇ ਨੇ Amritsar ਦੀ ਸਾਰੀ ਪੱਟੀ ਦੇ ਵਿੱਚ Fazilka Abohar ਤੋਂ ਲੈ ਕੇ Khaggar ਦੇ ਦਰਿਆ ਦੇ ਕੰਢੇ ਤੇ ਬੈਠੇ ਲੋਕ ਤੁਹਾਡਾ ਆਪਣਾ ਪਿੰਡ ਵੀ ਮਾਨਸਾ ਪਤਾ ਕਰ ਲਿਓ ਕੱਲ ਦਾ ਤੁਹਾਡਾ ਪਿੰਡ ਵੀ ਡੁੱਬ ਗਿਆ ਜੇ ਸਤੌਜ ਜਿਹੜਾ ਡੁੱਬਿਆ ਉਹ ਵਾਪਸ ਹਾਲ ਪੁੱਛੋ ਲੋਕਾਂ ਦਾ ਮਦਦ ਕਰੋ ਤੋਂ ਇਨੀ ਹੀ ਮੈਂ ਪ੍ਰੈਸ ਦੇ ਜ਼ਰੀਏ ਮੈਨੂੰ ਪਤਾ ਹੈ ਕਿ ਮੇਰੀ ਗੱਲ ਸੁਣਦੇ ਹੋਣ ਇੰਟੈਲੀਜੈਂਸ ਵਾਲੇ ਆਟਰ ਸਾਥ ਤੇ ਇੱਥੇ ਵੀ ਖਲੋਤੇ ਨੇ ਲਾਲ ਪੱਗਾਂ ਬਨ ਕੇ ਉਹ ਦਾਸ ਹੀ ਰਹੇ ਹੋਣੇ ਇਹਨਾਂ ਨੂੰ ਕਿ ਬਾਜਾ ਸਾਹਿਬ ਕਹਿ ਕੀ ਕੀ ਗਏ ਤੇ ਮੇਰਾ ਆਨ ਦਾ ਮਕਸਦ ਵੀ ਇਹ ਹੀ ਹੈ ਕਿ ਅੰਨੀ ਬੋਲੀ ਗੁੰਗੀ ਸਰਕਾਰ ਨੂੰ ਜਗਾਣਾ ਇੱਥੇ ਆਂਦਾ ਇਹ ਜਾਗੋ ਕੰਨ ਖੋਲੋ ਅੱਖਾਂ ਆਪਣੀਆਂ ਖੋਲੋ ਅੱਖਾਂ ਸਾਫ਼ ਕਰੋ ਗਿੱਡ ਗੁੱਡੇ ਦੇ ਝੁੱਕ ਡੋ ਤੇ ਵੇਖੋ ਲੋਕਾਂ ਦਾ ਹਾਲ ਕੀ ਹੈ ਮਾਨ ਸਾਹਿਬ ਬਾਜਾ ਸਾਹਿਬ ਪੱਕਾ ਹਲਣੀ ਜੀ ਇਹਦਾ ਕੋਈ ਲੋਕ ਪੱਕੇ ਹਲ ਦੀ ਮੰਗ ਕਰਦੇ ਵੀ ਕਿ ਹਰ ਵਾਰ ਇਦਾਂ ਹੁੰਦਾ ਕੋਬੇ ਦੀ ਪੱਕਾ ਵੀ ਹੋਏਗਾ ਪਹਿਲੇ ਇਹਨਾਂ ਨੂੰ ਤੋੜਨੀ ਕੋਈ ਚੰਗਾ ਬੰਦਾ ਆਏਗਾ ਪੱਕਾ ਹਲ ਵੀ ਕਰੇਗਾ ਸਾਬ ਪ੍ਰਤਾਪ ਸਿੰਘ ਕੈਰੋ ਨੇ 1962 ਦੇ ਵਿੱਚ ਬੰਨ ਬਣਾਉਣੇ ਸ਼ੁਰੂ ਕੀਤੇ ਸੀ ਇਹ ਉਹਨਾਂ ਦੀ ਦੇਣ ਹੈ ਫਿਰ ਕੋਈ ਚੰਗਾ ਬੰਦਾ ਆਏਗਾ ਉਹ ਇਹਨਾਂ ਨੂੰ ਪੱਕਿਆਂ ਇਹ ਤਾਂ ਪੱਕੇ ਤੌਰ 'ਤੇ ਹਲ ਕਰੇਗਾ ਪੱਕੇ ਹਲ ਦੀ ਲੋੜ ਹੈ ਦਰਿਆਵਾਂ ਨੂੰ ਉਹ ਵੀ ਕਹਿੰਦੇ ਸੀ ਪਹਿਲੇ ਡੰਗਰਾਂ ਨੂੰ ਨਕੇਲਾ ਪੈਂਦੇ ਸੁਣੀਆਂ ਹੋਣਗੀਆਂ ਕਦੀ ਦਰਿਆਵਾਂ ਨੂੰ ਨਕੇਲ ਪੈਂਦੇ ਨਹੀਂ ਸੀ ਸੁਣੀ ਸਾ ਪ੍ਰਤਾਪ ਸਿੰਘ ਨੇ ਦਰਿਆਵਾਂ ਨੂੰ ਵੀ ਨਕੇਲ ਪਾਈ ਸੀ ਹੁਣ ਫੇਰ ਆਏਗਾ ਕੋਈ ਆਦਮ ਚੰਗਾ ਬੰਦਾ ਕੋਈ ਚੰਗਾ ਪਾਰਟੀ ਕੋਈ ਚੰਗਾ ਬੰਦਾ ਆਏਗਾ ਉਹ ਲੋਕਾਂ ਨੂੰ ਵੇਖੋ ਮੇਰੀ ਗੱਲ ਸੁਣੋ ਇਹ ਸਾਰੀਆਂ ਚੀਜ਼ਾਂ ਲੋਕਾਂ ਤੇ ਮਨਅਸਰ ਇਹ ਲੋਕਾਂ ਤੇ ਮਨਅਸਰ ਨੇ ਲੋਕ ਜੋ ਵੀ ਫੈਸਲਾ ਕਰਨਗੇ ਉਹ ਸਾਰਿਆਂ ਦੇ ਸਿਰ ਮੱਥੇ ਫੈਸਲਾ ਹੋਏਗਾ ਮੈਂ ਐਜ਼ ਲੀਡਰ ਆਫ ਆਪੋਜੀਸ਼ਨ ਜਿਹੜਾ ਮੇਰਾ ਰੋਲ ਹੈ ਡੱਟ ਕੇ ਲੋਕਾਂ ਦੀ ਗੱਲ ਰੱਖਣੀ ਅਸੈਂਬਲੀ 'ਚ ਵੀ ਪਹਿਲੇ ਰੱਖੀ ਹੈ ਤਾਂ ਮੈਨੂੰ ਅਫਸੋਸ ਹੈ ਇਸ ਗੱਲ ਦਾ ਗੋਇਲ ਸਾਹਿਬ ਜਿਹੜੇ ਇਰੀਗੇਸ਼ਨ ਦੇ ਮੰਤਰੀ ਨੇ ਇਹਨਾਂ ਨੇ ਐਸੇ ਸੈਸ਼ਨ ਚ ਮਹੀਨਾ ਸਵਾ ਮਹੀਨਾ ਪਹਿਲੇ ਵਿਸ਼ਵਾਸ ਦਿਵਾਇਆ ਸੀ ਮੈਂ ਇਹ ਗੱਲ ਚੁੱਕੀ ਸੀ ਇਹਨਾਂ ਨੇ ਗੱਲ ਕਹੀ ਸੀ ਬਾਜੋ ਸਾਹਿਬ 8000 ਕਿਲੋਮੀਟਰ ਪੰਜਾਬ ਦੇ ਵਿੱਚ ਦਰਿਆਵਾਂ ਦੇ ਵਿੱਚ ਡਰੇਨਾ ਨੇ ਮੰਡ ਏਰੀਆ ਦੇ ਵਿੱਚ ਜਿਸ ਸਾਡਾ ਆਪਣਾ ਬੇੜ ਦਾ ਏਰੀਆ ਹੈ 8000 ਕਿਲੋਮੀਟਰ ਉਹਨਾਂ ਕਹਿੰਦਾ ਸਾਰੀਆਂ ਅਸੀਂ ਸਾਫ਼ ਕਰਾਤੀਆਂ ਤੇ 74 ਜਗ੍ਹਾ ਤੇ ਇਥੇ ਬੰਦ ਨੇ ਉਹਨਾ ਬੰਦਾ ਨੂੰ ਮਜ਼ਬੂਤ ਕਰਨ ਤੇ ਕੁਝ ਤਕਰੀਬਨ 250 ਕਰੋੜ ਰੁਪਏ ਦਾ ਖਰਚਾ ਕਹਿੰਦੇ ਅਸੀਂ ਕਰ ਦਿੰਦੇ ਤੁਹਾਡੇ ਸਾਹਮਣੇ ਹੀ ਹੈ ਮਿੰਟੋ-ਮਿੰਟ ਬੰਦ ਜਿਹੜੇ ਨੇ ਬੰਦ ਖਿੱਲਰ ਗਏ ਨੇ ਡਰੇਨਾ ਜਿਹੜੀਆਂ ਨੇ ਟੋਟਲ ਚੋਕਟ ਡਰੇਨਸ ਕੋਈ ਵੀ ਡਰੇਨ ਸਾਫ ਨਹੀਂ ਕਿਉਂਕਿ ਜੇ ਡਰੇਨ ਸਾਫ ਹੁੰਦੀ ਤੇ ਆਟੋਮੈਟਿਕਲੀ ਇਹ ਪਾਣੀ ਜਿਹੜਾ ਸੀ ਇਹ ਹਾਈ ਸੀਜ਼ ਨੂੰ ਦਰਿਆਵਾਂ ਦੇ ਜ਼ਰੀਏ ਸਮੁੰਦਰਾਂ ਨੂੰ ਨਿਕਲ ਜਾਣਾ ਸੀ ਮੈਂ ਕੱਲ ਤੁਹਾਨੂੰ ਦੱਸਣਾ ਚਾਹਨਾ ਮਾਧੂਪੁਰ ਜਿੱਥੋਂ ਉੱਪਰ ਬਾਰੀ ਦੁਆਬ ਕਨਾਲ ਨਿਕਲਦੀ ਕੱਲ ਉਥੋਂ ਮੇਰੇ ਮਿੱਤਰ ਨੇ ਕਿਹਾ ਕਿ ਮੇਰਾ ਹੀ ਏਰੀਆ ਪਠਾਨਕੋਟ ਵਾਲਾ ਮੈਨੂੰ ਉਹਨਾਂ ਦੱਸਿਆ ਕਿ ਬਾਜਾ ਸਾਹਿਬ ਵੀ ਗੇਟ ਨੇ ਵੱਡੇ ਜਿਹੜਾ ਪਾਣੀ ਪਾਕਿਸਤਾਨ ਨੂੰ ਕੱਢੀਦਾ ਮੇਨਟੇਨੈਂਸ ਤੇ ਪੈਸੇ ਨਹੀਂ ਲੱਗੇ ਮੇਨਟੇਨ ਨਹੀਂ ਕੀਤੇ ਤੁਹਾਨੂੰ ਪਤਾ ਜਿਹੜਾ ਗੇਟ ਪੱਕੇ ਤੌਰ ਪਾਣੀ ਚ ਰਹਿੰਦਾ ਉਥੇ ਜੰਗਾਲ ਲੱਗਦਾ ਹੈ ਕਈ ਪ੍ਰੋਬਲਮਾਂ ਆਦੀਆਂ ਨੇ ਨੇ ਕੱਲ ਅੱਠ ਗੇਟ ਖੁੱਲ ਸਕੇ ਨੇ 12 ਗੇਟ ਹੀ ਨਹੀਂ ਖੁੱਲਿਓ ਸਾਰਾ ਪਾਣੀ ਦਰਿਆ ਦਾ ਜਿਹੜਾ ਉਹ ਫੇਰ ਇੱਧਰ ਉੱਪਰ ਕੇ ਜਿਹੜਾ ਇਹ ਮਾਧੋਪੁਰ ਤੇ ਸਾਰੀ ਬੈਲਟ ਦੇ ਵਿੱਚ ਪਠਾਨਕੋਟ ਵਾਲੀ ਤੇ ਆ ਗਿਆ ਜੀ ਸੋ ਕਿਰਪਾ ਕਰਕੇ ਅਸੀਂ ਕਿਸੇ ਨੂੰ ਮਾਰਾ ਚੰਗਾ ਨਹੀਂ ਕਹਿਣਾ ਚਾਹੁੰਦੇ ਅਸੀਂ ਯਾਦ ਹੀ ਕਰਾਉਣਾ ਚਾਹੁੰਦੇ ਆ ਕਿ ਮਾਨ ਸਾਹਿਬ ਵੱਡੀਆਂ ਜ਼ਿੰਮੇਵਾਰੀਆਂ ਨੇ ਇਹ ਹਰ ਸਾਲ ਇਹ ਕੰਮ ਹੁੰਦਾ ਪਿਛਲੇ ਸਾਲ ਬਹੁਤ ਵੱਡੇ ਨੁਕਸਾਨ ਪਹਿਲੇ ਵੀ ਹੋਏ ਮੈਨੂੰ ਤੇ ਡਰਿਆ ਅਸੀਂ ਗੁਰੂ ਮਾਰਾ ਸਾਹਿਬ ਕੋ ਅਰਦਾਸ ਕਰਨੇ ਆ ਕਿਤੇ 88 ਵਾਲੇ ਹਾਲਾਤ ਨਾ ਬਣ ਜਿਸ ਕਿਸਮ ਦੀ ਬਰਸਾਤ ਦਾ ਕੁਦਰਤੀ ਇਹ ਵੀ ਨਹੀਂ ਅਸੀਂ ਕਹਿੰਦੇ ਬਟ ਗਵਰਨਮੈਂਟ ਨੂੰ ਪ੍ਰਿਪੇਅਰਡ ਹੋਣਾ ਚਾਹੀਦਾ